ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਸਤਿਗੁਰਾਂ ਦੇ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਚੌਥੇ ਪਾਤਸ਼ਾਹ ਜੀ ਦੇ ਇਹ ਸਤਾਰ੍ਹਵੇਂ ਸ਼ਲੋਕ ਆਰੰਭ ਹੁੰਦੇ ਹਨ। ਸਤਿਗੁਰੂ ਜੀ ਤਿੰਨ ਸੌ ਦਸ ਅੰਗ ਤੇ ਪਾਤਸ਼ਾਹ ਜੀ ਦੇ ਸ਼ਲੋਕ ਭਾਈ ਸੁਭਾਏਮਾਨ ਹਨ। ਆਓ ਸਤਿਗੁਰੂ ਜੀ ਆਪਣੀ ਰਸਨਾ ਤੋਂ ਭਾਈ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸ਼ਲੋਕ ਮਹੱਲਾ ਚੌਥਾ। ਸਭ ਰਸ ਤਿਨ ਕੋ ਰਿੱਧੇ ਹੈ, ਜਿਨ ਹਰ ਵਸਿਆ ਮਨ ਮਾਹੇ। ਹਰ ਦਰਗਹਿ ਤੇ ਮੁਖ ਉਜਲੇ, ਤਿਨ ਕੋ ਸਭ ਦੇਖਣ ਜਾਹੇ। ਧੰਨ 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 ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ। ਆਈਏ ਸਤਾਰ੍ਹਵੇਂ ਸ਼ਲੋਕ ਆਰੰਭ ਕਰਦੇ ਹੋਏ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਬਚਨ ਕਰਦੇ ਹਨ। ਸਭ ਰਸ ਤਿਨ ਕੈ ਰਿੱਧੇ ਹੈ, ਜਿਨ ਹਰ ਵਸਿਆ ਮਨ ਮਾਹੇ। ਮਹਾਰਾਜ ਜੀ ਕਹਿੰਦੇ ਜਿਸ ਜਗਿਆਸੂਆਂ ਦੇ ਗੁਰਸਿੱਖ ਪਿਆਰਿਆਂ ਦੇ ਮਹਾਰਾਜ ਜੀ ਕਹਿੰਦੇ ਪਰਮੇਸ਼ਰ ਹਰੀ ਹਿਰਦੇ ਵਿੱਚ ਪ੍ਰਕਾਸ਼ ਹੈ। ਸਤਿਗੁਰੂ ਜੀ ਕਹਿੰਦੇ ਸਾਡੇ ਹਿਰਦੇ ਵਿੱਚ ਹੀ ਉਹ ਸਾਰੇ ਰਸ ਪਏ ਹਨ। ਮਹਾਰਾਜ ਜੀ ਬਚਨ ਕਰਦੇ ਹਨ, ਜਿਨ ਹਰ ਵਸਿਆ ਮਨ ਮਾਹਿ, ਜਿਨ੍ਹਾਂ ਦੇ ਹਿਰਦਿਆਂ ਤੇ ਹਰੀ ਦਾ ਵਾਸ ਹੁੰਦਾ ਹੈ, ਜਿਨ ਪ੍ਰਾਨੀਆਂ ਦੇ ਗੁਰਮੁਖਾਂ ਦੇ ਜਗਿਆਸੂਆਂ ਦੇ ਹਿਰਦੇ ਵਿੱਚ ਮਹਾਰਾਜ ਜੀ ਕਹਿੰਦੇ ਹਰੀ ਵਸ ਜਾਂਦਾ ਹੈ। ਮਨ ਦੇ ਵਿੱਚੋਂ ਹਰੀ ਨੂੰ ਧਿਆਉਣਾ ਕਰਦੇ ਹਨ, ਜਿਨ ਹਰ ਵਸਿਆ ਮਨ ਮਾਹਿ। ਤੇ ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਹਿਰਦੇ ਵਿੱਚ ਸਾਰੇ ਰਸਾਂ ਦੀ ਤੇ ਬ੍ਰਹਮ ਰਸ ਦੀ ਪ੍ਰਾਪਤੀ ਹੋ ਜਾਂਦੀ ਹੈ। ਹਰ ਦਰਗਹਿ ਤੇ ਮੁਖ ਉਜਲੇ, ਤਿਨ ਕੋ ਸਭ ਦੇਖਣ ਜਾਹੇ। ਮਹਾਰਾਜ ਜੀ ਕਹਿੰਦੇ ਹਰੀ ਦੇ ਦਾਸ, ਮਹਾਰਾਜ ਜੀ ਕਹਿੰਦੇ ਹਰ ਦਰਗਹਿ ਤੇ ਮੁਖ ਉਜਲੇ। ਗੁਰਮੁਖਾਂ ਦੇ ਮਹਾਰਾਜ ਜੀ ਕਹਿੰਦੇ ਭਗਤਾਂ ਦੇ, ਸਤਪੁਰਸ਼ਾਂ ਦੇ ਮਹਾਰਾਜ ਜੀ ਕਹਿੰਦੇ ਦਰਗਾਹ ਵਿੱਚ ਮੁਖ ਉਜਲੇ ਹੁੰਦੇ ਹਨ। ਤਿਨ ਕੋ ਹਰ ਦੇ ਸਭ ਦੇਖਣ ਜਾਏ। ਮਹਾਰਾਜ ਜੀ ਕਹਿੰਦੇ ਲੋਕ ਪਰਲੋਕ ਵਿੱਚ ਹੀ ਉਹਨਾਂ ਦੇ ਮਾਲਕ ਦੇ ਨਾਲ ਮੇਲ ਹੁੰਦਾ, ਮੁਖ ਉਜਲਾ ਹੁੰਦਾ ਉਹਨਾਂ ਦਾ। ਮਹਾਰਾਜ ਜੀ ਕਹਿੰਦੇ ਅਤੇ ਉਹਨਾਂ ਨੂੰ ਹੋਰ ਵੀ ਜੀਵ ਦੁਨੀਆ ਵੀ ਮਹਾਰਾਜ ਜੀ ਕਹਿੰਦੇ ਪ੍ਰਾਨੀ ਵੀ ਉਹਨਾਂ ਦੇ ਦਰਸ਼ਨ ਕਰਨ ਜਾਂਦੇ ਹਨ। ਜਿਨ ਨਿਰਭਉ ਨਾਮ ਧਿਆਇਆ, ਤਿਨ ਕੋ ਭਉ ਕੋਈ ਨਾਹੈ। ਜਿਨ੍ਹਾਂ ਨੇ ਪਾਤਸ਼ਾਹ ਜੀ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ ਨਾਮ ਨੂੰ ਧਿਆਉਣਾ ਕੀਤਾ, ਜਿਨ ਨਿਰਭਉ ਨਾਮ ਧਿਆਇਆ ਤਿਨ ਕੋ ਭਉ ਕੋਈ ਨਾਹੀ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਨਿਰਭਉ ਹਰੀ ਨੂੰ ਧਿਆ ਲਿਆ ਨਾ, ਹਰੀ ਪ੍ਰਭੂ ਦੇ ਸੱਚੇ ਨਾਮ ਨੂੰ, ਨਿਰਭਉ ਪ੍ਰਭੂ ਨੂੰ ਧਿਆ ਲਿਆ, ਮਹਾਰਾਜ ਜੀ ਕਹਿੰਦੇ ਉਹਨਾਂ ਦਾ ਹਿਰਦੇ ਅੰਦਰੋਂ ਭਉ ਲਹਿ ਜਾਂਦਾ, ਭੈ ਉਤਰ ਜਾਂਦਾ। ਨਿਰਭਉ ਨੂੰ, ਪ੍ਰਮਾਤਮਾ ਨੂੰ, ਸਤਿਗੁਰਾਂ ਨੂੰ, ਕਰਤੇ ਨੂੰ ਧਿਆ ਕੇ ਪਾਤਸ਼ਾਹ ਜੀ ਕਹਿੰਦੇ ਮਹਾਰਾਜ ਹਿਰਦੇ ਦੇ ਵਿੱਚੋਂ ਭੈ ਲਹਿ ਜਾਂਦਾ, ਜੰਮਾਂ ਦਾ ਡਰ ਲਹਿ ਜਾਂਦਾ, ਮੌਤ ਦਾ ਭੈ ਚੁੱਕਿਆ ਜਾਂਦਾ। ਹਰ ਉਤਮ ਤਿਨੀ ਸਰੇਵਿਆ, ਜਿਨ ਕੋ ਧੁਰ ਲਿਖਿਆ ਆਏ। ਮਹਾਰਾਜ ਜੀ ਕਹਿੰਦੇ ਉਹ ਉੱਤਮ ਹੈ ਹਰੀ, ਹਰੀ ਜਿਹੜਾ ਪਰਮੇਸ਼ਰ ਪ੍ਰਭੂ, ਜਿਹਨੂੰ ਉਹਨੂੰ ਉੱਤਮ ਨੂੰ ਹਰੀ ਨੂੰ ਮਹਾਰਾਜ ਜੀ ਕਹਿੰਦੇ ਤਿੰਨੀ ਸਰੇਵਿਆ, ਜਿਨ੍ਹਾਂ ਨੇ ਜਪਣਾ ਕੀਤਾ, ਧਿਆਉਣਾ ਕੀਤਾ ਉੱਤਮ ਪ੍ਰਭੂ ਨੂੰ, ਜਿਨ ਕੋ ਧੁਰ ਲਿਖਿਆ ਆਹੇ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਧੁਰ ਦੇ ਮਹਾਰਾਜ ਜੀ ਕਹਿੰਦੇ ਪੂਰਬੇ ਪੂਰਬਲੇ ਕਰਮ ਜਿਹੜੇ ਹਨ, ਲੇਖ ਹਨ, ਅੱਛੇ ਹਨ, ਚੰਗੇ ਹਨ, ਉਹਨਾਂ ਨੇ ਮਹਾਰਾਜ ਜੀ ਕਹਿੰਦੇ ਉੱਤਮ ਪ੍ਰਭੂ ਨੂੰ ਜਪਣਾ ਕੀਤਾ, ਧਿਆਉਣਾ ਕੀਤਾ। ਇਹ ਹਰ ਦਰਗਹਿ ਪੈਨਾਈ ਹੈ, ਜਿਨ ਹਰ ਵੁੱਠਾ ਮਨ ਮਾਹੇ। ਤੇ ਮਹਾਰਾਜ ਜੀ ਕਹਿੰਦੇ ਜਿਹਨੇ ਉਹ ਹਰੀ ਨੂੰ ਧਿਆ ਲਿਆ, ਜਪ ਲਿਆ, ਜਿਨ ਹਰ ਵੁੱਠਾ ਮਨ ਮਾਹੇ, ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਕਾਸ਼ ਹੋ ਗਿਆ, ਜਿਨ੍ਹਾਂ ਦੇ ਮਨ ਉਹਦੇ ਚਰਨਾਂ ਵਿੱਚ ਆ ਡਿੱਗੇ, ਜਿਨ੍ਹਾਂ ਦੇ ਮਨ ਦੇ ਉੱਤੇ ਤਨ ਦੋਵੇਂ ਧਿਆਉਣ ਲੱਗੇ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਦਰਗਾਹ ਵਿੱਚ ਥਾਂ ਮਿਲਦੀ ਹੈ। ਹਰ ਦਰਗਹਿ ਪੈਨਾਏ। ਮਹਾਰਾਜ ਜੀ ਕਹਿੰਦੇ ਦਰਗਾਹ ਵਿੱਚ ਵੀ ਉਹਨਾਂ ਦੀ ਜੈ ਜੈਕਾਰ ਹੁੰਦੀ ਹੈ, ਉੱਤਮ ਕਿਹਾ ਜਾਂਦਾ ਹੈ। ਤੇ ਲੋਕ ਪਰਲੋਕ ਵਿੱਚ ਹੀ ਦੁਨੀਆ ਜੈ ਜੈਕਾਰ ਕਰਦੀ ਹੈ, ਜਿਨ੍ਹਾਂ ਨੇ ਮਨ ਤੇ ਮਨ ਜਿਨ੍ਹਾਂ ਨੇ ਉਹਨੂੰ ਅਰਪਣ ਕਰਤਾ। ਓਏ ਆਪ ਤਰੇ ਸਭ ਕੁਟੰਬ, ਸਿਉ ਤਿਨ ਪਿੱਛੇ ਸਭ ਜਗਤ ਛਡਾਏ। ਮਹਾਰਾਜ ਜੀ ਕਹਿੰਦੇ ਐਸੇ ਗੁਰਮੁਖ ਜਿਹੜੇ ਹਨ, ਪਾਤਸ਼ਾਹ ਜੀ ਕਹਿੰਦੇ ਆਪ ਤਾਂ ਉਹ ਤਾਰੀ ਜਾਂਦੇ ਹਨ ਸ੍ਰਿਸ਼ਟੀ ਚੋਂ, ਉਹਨਾਂ ਦਾ ਜਨਮ ਸਫਲ ਹੋ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਉਹ ਆਪ ਤਰੇ ਕੁਟੰਬ ਸਿਉ, ਕਹਿੰਦੇ ਉਹ ਕੁਟੰਬ ਨੂੰ ਵੀ ਤਾਰ ਲੈਂਦੇ ਹਨ। ਐਸੇ ਗੁਰਸਿੱਖ ਜਿਹੜੇ ਕਿ ਆਪ ਤਾਂ ਤਰਦੇ ਨੇ, ਆਪ ਤਰੇ ਸਭ ਕੁਟੰਬ ਸਿਉ, ਪਰਿਵਾਰ ਸਹਿਤ ਉਹ ਤਰ ਜਾਂਦੇ, ਤਿਨ ਪਿੱਛੇ ਸਭ ਜਗਤ ਤਰਾਏ। ਜਿਹੜੇ ਜੀਵ, ਜਿਹੜੇ ਜਗਿਆਸੂ, ਜਿਹੜੇ ਸਰੀਰ ਉਹਨਾਂ ਦੇ ਪਿੱਛੇ ਤੁਰਦੇ ਹਨ, ਉਹਨਾਂ ਦੇ ਬਚਨਾਂ ਤੇ ਚੱਲਦੇ ਹਨ, ਸੱਚੇ ਮਾਲਕ ਨੂੰ ਧਿਆਉਂਦੇ ਹਨ, ਉਹ ਵੀ ਤਰ ਜਾਂਦੇ ਹਨ, ਜਗਤ ਨੂੰ ਵੀ ਉਹ ਤਾਰ ਲੈਂਦੇ ਹਨ। ਜਿਹੜੇ ਭਗਤ ਜਨ, ਗੁਰਮੁਖ ਜਨ ਆਪ ਤਾਂ ਤਰਦੇ ਹਨ, ਉਹਦਾ ਨਾਮ ਜਪ ਕੇ, ਉਹਨੂੰ ਧਿਆ ਕੇ, ਉਹਨੂੰ ਸਿਮਰ ਕੇ, ਤਿਨ ਪਿੱਛੇ ਸਭ ਜਗਤ ਛਡਾਏ। ਮਹਾਰਾਜ ਕਹਿੰਦੇ ਜਗਤ ਨੂੰ ਵੀ ਉਹ ਜਮਾਂ ਦੇ ਭਉ ਤੋਂ ਛਡਾ ਦਿੰਦੇ ਹਨ। ਜਿਹੜੇ ਦੁਨੀਆ ਤੇ ਜਗਿਆਸੂ ਉਹਨਾਂ ਦੇ ਨਾਲ ਤੁਰਦੇ ਹਨ, ਉਹਨਾਂ ਦੇ ਪਰਿਵਾਰ ਵੀ ਤਰ ਜਾਂਦੇ ਹਨ। ਜਨ ਨਾਨਕ ਕੋ ਹਰ ਮੇਲ ਜਨ, ਤਿਨ ਵੇਖ ਵੇਖ ਹਮ ਜਿਵਾਹੇ। ਅਖੀਰਲੇ ਤੁਕ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ, ਬੇਨਤੀ, ਜਨ ਨਾਨਕ ਕੋ ਹਰ ਮੇਲ ਜਨ। ਮਹਾਰਾਜ ਜੀ ਕਹਿੰਦੇ ਮੈਨੂੰ ਜਨ ਨੂੰ ਉਹਨਾਂ ਗੁਰਮੁਖਾਂ ਦੇ ਹਰੀ ਦੇ ਨਾਲ ਮੇਰਾ ਮੇਲ ਕਰਾ ਦਿਓ ਹਰੀ ਜੀਓ। ਜਨ ਨਾਨਕ ਕੋ ਹਰ ਮੇਲ ਜਨ। ਮਹਾਰਾਜ ਜੀ ਕਹਿੰਦੇ ਹਰੀ ਜਾਓ, ਉਹ ਸੱਚੇ ਮਾਲਕ ਜੀਓ, ਐਸੇ ਜਗਿਆਸੂਆਂ ਨਾਲ ਮੇਰਾ ਮੇਲ ਹੋ ਜਾਵੇ। ਤਿਨ ਦੇਖ ਵੇਖ ਹਮ ਜੀਵਾਏ, ਉਹਨਾਂ ਦੇ ਦਰਸ਼ਨ ਕਰ ਕਰਕੇ ਅਸੀਂ ਸਰਜੀਤ ਹੋਈਏ। ਐਸੇ ਗੁਰਸਿੱਖਾਂ ਨਾਲ ਮਹਾਰਾਜ ਜੀ ਕਹਿੰਦੇ ਸਾਡਾ ਗੁਰਮੁਖਾਂ ਨਾਲ ਮੇਲ ਕਰਾ ਦਿਓ। ਮਹੱਲਾ ਚੌਥਾ। ਅਗਲਾ ਪਦ ਸਤਿਗੁਰੂ ਜੀ ਭਾਈ ਆਰੰਭ ਕਰਦੇ ਹਨ। ਸਾ ਧਰਤੀ ਭਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਆਏ। ਇਹ ਪਦ ਅੱਗੇ ਮਹਾਰਾਜ ਜੀ ਅਗਲਾ ਸ਼ਬਦ ਆਰੰਭ ਕਰਦੇ ਹਨ। ਇਹ ਆਮ ਤੌਰ ਤੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦੇ ਆਪਾਂ ਸ਼ਬਦ ਪੜ੍ਹਦੇ ਹਾਂ, ਬਹੁਤ ਸਾਰੇ ਰਾਗੀ ਸਿੰਘ ਇਹ ਸ਼ਬਦ ਅਲਾਪਦੇ ਹਨ, ਇਹ ਰੀਤ ਪੜ੍ਹਨਾ ਕਰਦੇ ਹਨ। ਮਹਾਰਾਜ ਜੀ ਦੀ ਇਹ ਪ੍ਰਕਾਸ਼ ਦਿਹਾੜੇ ਦਾ ਸ਼ਬਦ ਹੈ। ਇੱਥੇ ਮਹਾਰਾਜ ਜੀ ਉਸਤਤ ਕਰਦੇ ਨੇ ਸਤਿਗੁਰਾਂ ਦੀ, ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਮਹਾਰਾਜ ਜੀ ਕਹਿੰਦੇ ਜਿੱਥੇ ਮੇਰੇ ਸੱਚੇ ਮਾਲਕ ਸੱਚਾ ਸਤਿਗੁਰ ਬਹਿ ਜਾਂਦਾ, ਉਹ ਧਰਤੀ ਮਹਾਰਾਜ ਜੀ ਕਹਿੰਦੇ ਸੋਭਨੀਕ ਬਣ ਜਾਂਦੀ ਹੈ। ਉਹ ਧਰਤੀ ਹਰੀ ਭਰੀ ਹੋ ਜਾਂਦੀ ਹੈ, ਝਾੜ ਜੰਗਲ ਬੀਆਬਾਨ ਵੀ ਹਰੇ ਭਰੇ ਹੋ ਜਾਂਦੇ ਹਨ। ਭਾਵ ਉੱਥੇ ਕੀ ਭਾਗ ਲੱਗ ਜਾਂਦੇ ਹਨ, ਉਹ ਜਗ੍ਹਾ ਨੂੰ ਮਹਾਰਾਜ ਭਾਗ ਲਾ ਦਿੰਦੇ ਹਨ। ਉਹ ਉਜਾੜ ਵਿੱਚ ਕਿੱਥੇ ਬਹਿ ਗਏ, ਉਹ ਪਰਬਤਾਂ ਦੇ ਬਹਿ ਗਏ, ਉਹ ਜਿਹੜੇ ਪਿੰਡ ਵਿੱਚ ਬਹਿ ਗਏ, ਜਿਹੜੇ ਸ਼ਹਿਰ ਵਿੱਚ ਬਹਿ ਗਏ ਜਾ ਕੇ ਮਹਾਰਾਜ ਜੀ ਦੇਖੋ ਉੱਥੇ ਭਾਗ ਹੀ ਲੱਗੇ ਆ ਨਾ। ਸਰੀਰ ਵਿੱਚ ਸਨ ਮਹਾਰਾਜ, ਗੁਰੂ ਨਾਨਕ ਮਹਾਰਾਜ ਜੀ ਜਿੱਥੇ ਜਿੱਥੇ ਜਾ ਕੇ ਬੈਠੇ, ਉਹਨਾਂ ਨੇ ਧਰਤੀ ਨੂੰ ਭਾਗ ਲਾਤੇ। ਉਹ ਸ਼ਹਿਰ, ਉਹ ਪਿੰਡ, ਉਹ ਜ਼ਿਲ੍ਹੇ ਸੋਭਨੀਕ ਹੋ ਗਏ, ਉਹ ਜਗ੍ਹਾ ਸੋਭਨੀਕ ਹੋ ਗਈ, ਉਹ ਦੇਸ਼ ਸੋਭਨੀਕ ਬਣ ਗਏ। ਪਿਆਰਿਓ, ਜਿੱਥੇ ਜਿੱਥੇ ਮਹਾਰਾਜ ਦੇ ਚਰਨ ਪਏ, ਦੇਖੋ ਆਪਾਂ ਜਾਂਦੇ ਹਾਂ ਨਾ ਪਟਨਾ ਸਾਹਿਬ ਦੀ ਧਰਤੀ ਤੱਕ ਆਪਾਂ ਦਰਸ਼ਨ ਕਰਦੇ ਹਾਂ ਸਤਿਗੁਰਾਂ ਦੇ, ਹਜ਼ੂਰ ਸਾਹਿਬ ਵਿਖੇ ਜਾਂਦੇ ਹਾਂ, ਦੇਖੋ ਆਪਾਂ ਪਾਕਿਸਤਾਨ ਵਿੱਚ ਜਾਂਦੇ ਹਾਂ, ਪਾਤਸ਼ਾਹ ਜੀ ਦੇ ਜਨਮ ਸਥਾਨ ਤੇ ਨਨਕਾਣਾ ਸਾਹਿਬ, ਜਿੱਥੇ ਜੀ ਵੀ ਮਹਾਰਾਜ ਜੀ ਨੇ ਭਾਗ ਲਾਏ, ਉਹ ਧਰਤੀ ਭਾਵੇਂ ਉਜਾੜ ਸੀ, ਉਹ ਸੋਭਨੀਕ ਬਣ ਗਈ, ਉੱਥੇ ਮੇਲੇ ਲੱਗਣ ਲੱਗ ਗਏ, ਉਹ ਧਰਤੀ ਸੋਭਾਨੀਕ ਹੋ ਗਈ। ਮਹਾਰਾਜ ਜੀ ਇੱਥੇ ਬਚਨ ਕਰਦੇ ਨੇ, ਗੁਰੂ ਰਾਮਦਾਸ ਜੀ ਕਹਿੰਦੇ ਜਿੱਥੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਬੈਠ ਜਾਂਦੇ ਨੇ ਭਾਈ, ਹਰ ਉਹ ਧਰਤੀ ਤੇ ਹਰਿਆਵਲ ਆ ਜਾਂਦੀ ਹੈ। ਭਾਵ ਕੀ ਖੁਸ਼ੀ, ਹਰਿਆਵਲ ਤੋਂ ਭਾਵ ਕਿ ਉੱਥੇ ਖੁਸ਼ੀ ਖੇੜੇ ਆ ਜਾਂਦੇ ਹਨ। ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਮਹਾਰਾਜ ਜੀ ਕਹਿੰਦੇ ਉਹ ਜੰਤ ਵੀ, ਉਹ ਧਰਤੀ ਤਾਂ ਖੁਸ਼ੀ ਦੇ ਵਿੱਚ ਆਉਂਦੀ ਹੈ, ਉੱਥੇ ਜੀਵ ਜਿਹੜੇ ਮਾਲਕ ਦੇ ਦਰਸ਼ਨ ਕਰਦੇ ਹਨ ਭਾਈ, ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਕਹਿੰਦੇ ਜਿਨ੍ਹਾਂ ਜਿਨ੍ਹਾਂ ਨੇ ਮੇਰੇ ਸਤਿਗੁਰਾਂ ਦੇ ਦਰਸ਼ਨ ਪਾ ਲਏ, ਦਰਸ਼ਨ ਕਰ ਲਏ, ਸਤਿਗੁਰਾਂ ਨੂੰ ਤੱਕ ਲਿਆ, ਮਹਾਰਾਜ ਜੀ ਕਹਿੰਦੇ ਉਹ ਜੀਵ ਵੀ ਖੁਸ਼ੀ ਦੇ ਘਰ ਵਿੱਚ ਆ ਗਏ, ਉਹਨਾਂ ਦੇ ਚਿਹਰੇ ਤੇ ਵੀ ਖੁਸ਼ੀ ਝਲਕਣ ਲੱਗੀ। ਉਹ ਮਾਲਕ ਦੇ ਦਰਸ਼ਨ ਕਰਕੇ ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ। ਮਹਾਰਾਜ ਜੀ ਫਿਰ ਸੋਭਾ ਗਾਉਂਦੇ, ਕਹਿੰਦੇ ਉਹ ਧੰਨ ਤਾ ਜੋਗ ਐਸਾ ਪਿਤਾ, ਉਹ ਧੰਨ ਧੰਨ ਹੈ ਪਿਤਾ ਜਿਨ੍ਹਾਂ ਦੇ ਘਰ, ਜਿਨ੍ਹਾਂ ਦੇ ਗ੍ਰਹਿ ਵਿਖੇ ਉਹ ਮਾਲਕ ਨੇ ਪ੍ਰਕਾਸ਼ ਲਿਆ। ਧੰਨ ਧੰਨ ਉਹ ਕੁੱਲ ਹੈ ਜਿਹੜੀ ਕੁੱਲ ਵਿੱਚ ਉਹਨਾਂ ਨੇ ਪ੍ਰਕਾਸ਼ ਧਾਰਨ ਕੀਤਾ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ। ਮਹਾਰਾਜ ਜੀ ਕਹਿੰਦੇ ਜਿਹੜੀ ਜਨਨੀ ਨੇ, ਜਿਹੜੀ ਮਾਂ ਨੇ ਗੁਰੂ ਨੂੰ ਪ੍ਰਕਾਸ਼ ਦਿੱਤਾ ਆਪਣੀ ਕੁੱਖ ਚੋਂ, ਵੀ ਧੰਨ ਹੈ। ਮਹਾਰਾਜ ਜੀ ਕਹਿੰਦੇ ਉਹ ਧੰਨ ਹੈ ਸਾਰੀ ਜਗ੍ਹਾ ਜਿੱਥੇ ਸਤਿਗੁਰੂ ਨੇ ਚਰਨ ਪਾਤੇ, ਜਿਹੜੀ ਜਗ੍ਹਾ ਤੇ ਉਹਨਾਂ ਦਾ ਪ੍ਰਕਾਸ਼ ਹੋਇਆ, ਉਹ ਪਿਤਾ ਧੰਨ ਹੈ, ਉਹ ਕੁੱਲ ਧੰਨ ਹੈ, ਉਹ ਮਾਂ ਧੰਨ ਹੈ। ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ, ਆਪ ਤਰਿਆ ਜਿਨ ਡਿਠਾ ਤਿਨ ਲਏ ਛਡਾਏ। ਮਹਾਰਾਜ ਜੀ ਕਹਿੰਦੇ ਧੰਨ ਧੰਨ ਗੁਰੂ ਹੈ ਜਿਨ ਨਾਮ ਅਰਾਧਿਆ। ਮਹਾਰਾਜ ਜੀ ਕਹਿੰਦੇ ਧੰਨ ਧੰਨ ਉਹ ਸਤਿਗੁਰੂ ਜੀ ਹਨ ਜਿਨ੍ਹਾਂ ਨੇ ਹਰੀ ਦੇ ਪ੍ਰਭੂ ਦੇ ਨਾਮ ਨੂੰ ਅਰਾਧਨਾ ਤੇ ਕੀਤਾ।
ਆਪ ਡਿਠਾ ਜਿਨੀ ਲਿਆ ਛਡਾਏ। ਆਪ ਤਾਂ ਉਹ ਸੱਚੇ ਪ੍ਰਭੂ ਦੇ ਵਿੱਚ ਇੱਕਮਿਕ ਹਨ, ਪਰ ਜਿਨ੍ਹਾਂ ਨੇ ਉਹਦੇ ਦਰਸ਼ਨ ਕਰ ਲਏ, ਜਿਹੜੇ ਉਹਦੇ ਵਿੱਚ ਇੱਕ ਹੋਏ, ਉਹਨਾਂ ਵੀ ਪਰਮੇਸ਼ਰ ਦੇ ਅਕਾਲ ਪੁਰਖ ਦੇ ਦਰਸ਼ਨ ਪਾ ਲਏ। ਜਿਹਨੇ ਡਿੱਠਾ ਤਿਨ ਲਿਆ ਛਡਾਏ, ਉਹਨਾਂ ਵੀ ਸਿਗਿਆਸਵਾਂ ਨੂੰ, ਗੁਰਸਿੱਖਾਂ ਨੂੰ, ਸਰੀਰਾਂ ਨੂੰ ਮਹਾਰਾਜ ਜੀ ਕਹਿੰਦੇ ਉਹ ਮਾਲਕ ਨੇ ਛਡਾ ਲਿਆ। ਆਪ ਸਤਿਗੁਰੂ ਧੰਨ ਹਨ ਜਿਨ ਨਾਮ ਅਰਾਧਿਆ ਤੇ ਆਪ ਤਰਿਆ। ਜਿਹਨੇ ਡਿੱਠਾ, ਜਿਨ੍ਹਾਂ ਨੇ ਹੋਰਾਂ ਨੇ ਡਿੱਠ ਲਿਆ ਨਾ, ਦਰਸ਼ਨ ਪਾ ਲਏ, ਉਹ ਵੀ ਮਹਾਰਾਜ ਜੀ ਕਹਿੰਦੇ ਛਡਾਏ ਗਏ। ਹਰ ਸਤਿਗੁਰ ਮਿਲੋ ਦਇਆ ਕਰ ਜਨ ਨਾਨਕ ਧੋਵੈ ਪਾਏ। ਫਿਰ ਮਹਾਰਾਜ ਜੀ ਬੇਨਤੀ ਦੀ ਤੁਕ ਉਚਾਰਨ ਕਰਦੇ ਪਾਤਸ਼ਾਹ ਜੀ ਕਹਿੰਦੇ ਹਰ ਸਤਿਗੁਰ ਮਿਲੋ, ਸਤਿਗੁਰ ਜੀਓ ਸਾਨੂੰ ਵੀ ਮਿਲਣਾ ਕਰੋ। ਮਹਾਰਾਜ ਜੀ ਕਹਿ ਰਹੇ ਆ ਜਨ ਨਾਨਕ ਮੈਂ ਜਨ ਇਹ ਚਾਹੁੰਦਾ। ਪਾਤਸ਼ਾਹ ਜੀ ਕਹਿੰਦੇ ਜਨ ਧੋਵੈ ਪਾਏ। ਮਹਾਰਾਜ ਜੀ ਕਹਿੰਦੇ ਅਸੀਂ ਕਿਰਪਾ ਕਰੋ ਹਰੀ ਜੀਓ, ਸਤਿਗੁਰਾਂ ਨਾਲ ਮੇਰਾ ਮੇਲ ਕਰਾ ਦਿਓ। ਮੇਲੋ ਦਇਆ ਕਰ ਹਰ ਧੋਵੋ ਹਰ ਜਨ ਨਾਨਕ ਧੋਵੈ ਪਾਏ। ਮਹਾਰਾਜ ਜੀ ਕਹਿੰਦੇ ਮੈਂ ਐਸੇ ਗੁਰਸਿੱਖਾਂ ਦੇ ਪੈਰ ਧੋਣਾ ਚਾਹੁੰਦਾ, ਐਸੇ ਗੁਰਸਿੱਖਾਂ ਨਾਲ ਪਿਆਰਿਆਂ ਨਾਲ ਮੇਰਾ ਮੇਲ ਬਣਾ ਦਿਓ। ਪੌੜੀ ਅੱਗੇ ਸਤਿਗੁਰੂ ਜੀ ਪੌੜੀ ਆਰੰਭ ਕਰਦੇ ਹਨ ਜੀ। ਸੱਚ ਸੱਚਾ ਸਤਿਗੁਰ ਅੰਬਰ ਹੈ, ਜਿਸ ਅੰਦਰ ਹਰ ਉਰ ਧਾਰਿਆ। ਮਹਾਰਾਜ ਜੀ ਕਹਿੰਦੇ ਸੱਚਾ ਸਤਿਗੁਰ ਸੱਚਾ ਹੈ, ਉਹ ਸਦਾ ਹੀ ਸੱਚ ਹੈ, ਅੰਬਰ ਹੈ, ਜਿਸ ਅੰਦਰ ਹਰ ਉਰ ਧਾਰਿਆ, ਕਿਉਂਕਿ ਹਰੀ ਉਹਦੇ ਅੰਦਰ ਹੈ। ਪਰਮੇਤ ਪਰਮਾਤਮਾ ਪਰਮੇਸ਼ਰ ਉਹ ਸੱਚੇ ਮਾਲਕ ਦੇ ਨਾਲ ਹੈ, ਇਸ ਕਰਕੇ ਉਹ ਅਮਰ ਹਨ ਜੀ। ਸੱਚ ਸੱਚਾ ਸਤਿਗੁਰ ਪੁਰਖ ਹੈ, ਜਿਨ ਕਾਮ ਕ੍ਰੋਧ ਬਿਖ ਮਾਰਿਆ। ਅਗਲੀ ਤੁਕ ਵਿੱਚ ਫਿਰ ਬਚਨ ਕਰਦੇ ਨੇ, ਕਹਿੰਦੇ ਸੱਚਾ ਸਤਿਗੁਰ ਪੁਰਖ ਹੈ। ਮਹਾਰਾਜ ਜੀ ਕਹਿੰਦੇ ਉਹ ਸੱਚਾ ਹੈ ਮਾਲਕ ਹਰੀ, ਉਹ ਸੱਚ ਦੇ ਉੱਤੇ ਅਟਲ ਹੈ। ਮਹਾਰਾਜ ਜੀ ਕਹਿੰਦੇ ਸਤਿਗੁਰ ਪੁਰਖ ਹੈ, ਜਿਨ ਕਾਮ ਕ੍ਰੋਧ ਬਿਖ ਮਾਰਿਆ, ਜਿਹਨੇ ਇੰਨੇ ਵੱਡੇ ਰੋਗਾਂ ਨੂੰ ਖਤਮ ਕਰਤਾ। ਮਹਾਰਾਜ ਜੀ ਕਹਿੰਦੇ ਉਹ ਸੱਚਾ ਪੁਰਖ ਹੀ ਹੈ ਸਤਿਗੁਰ ਪਰਮੇਸ਼ਰ, ਜਿਹਨੇ ਨਾਲ ਜੁੜ ਕੇ ਮਹਾਰਾਜ ਜੀ ਕਹਿੰਦੇ ਸਾਡੇ ਵੀ ਇਹ ਰੋਗ ਟੁੱਟ ਜਾਂਦੇ ਹਨ। ਜਿਨ ਕਾਮ ਕ੍ਰੋਧ ਬਿਖ ਮਾਰਿਆ। ਮਹਾਰਾਜ ਜੀ ਕਹਿੰਦੇ ਜ਼ਹਿਰ ਹੈ ਜਿਹੜਾ ਉਹਨੂੰ ਮਾਰਨਾ ਕੀਤਾ। ਜਾਂ ਡਿਠਾ ਪੂਰਾ ਸਤਿਗੁਰੂ ਤਾਂ ਅੰਦਰੋਂ ਮਨ ਸੁਧਾਰਿਆ। ਜਿਨ੍ਹਾਂ ਨੇ ਉਹਨੂੰ ਡਿੱਠ ਲਿਆ ਨਾ, ਉਹਦੇ ਦਰਸ਼ਨ ਪਾ ਲਏ ਪੂਰਾ ਸਤਿਗੁਰੂ ਤਾਂ ਅੰਦਰੋਂ, ਮਹਾਰਾਜ ਜੀ ਕੇ ਅੰਦਰੋਂ ਮਨ ਜਿਹੜਾ ਉਹ ਸੁਧਾਰਿਆ ਜਾਂਦਾ ਹੈ, ਮਨ ਸੌਰ ਜਾਂਦਾ, ਮਨ ਟਿਕ ਜਾਂਦਾ। ਜਾਂ ਡਿੱਠਾ ਪੂਰਾ ਸਤਿਗੁਰੂ ਤਾਂ ਅੰਦਰੋਂ ਮਨ ਸੁਧਾਰਿਆ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਉਹਨੂੰ ਡਿੱਠ ਲਿਆ ਨਾ, ਉਹ ਮਾਲਕ ਦੇ ਪਵਿੱਤਰ ਦਰਸ਼ਨ ਕਰ ਲਏ ਸਤਿਗੁਰਾਂ ਦੇ, ਉਹਨਾਂ ਦਾ ਅੰਦਰੋਂ ਮਨ ਜਿਹੜਾ ਉਹ ਮਰ ਕੇ ਉਹਦੇ ਚਰਨਾਂ ਵਿੱਚ ਡਿੱਗ ਜਾਂਦਾ ਹੈ। ਉਹਦੀ ਫੁਰਨਿਆਂ ਦੀ ਜਿਹੜੀ ਰਫ਼ਤਾਰ ਹੈ ਟੁੱਟ ਜਾਂਦੀ ਹੈ, ਉਹ ਸਾਧਿਆ ਜਾਂਦਾ। ਜਿਹਦਾ ਮਨ ਹੀ ਸਾਧਿਆ ਜਾਂਦਾ ਉਹੀ ਸਾਧ ਹੈ ਭਾਈ। ਮਹਾਰਾਜ ਜੀ ਕਹਿੰਦੇ ਜਿਹਨੇ ਮਨ ਨੂੰ ਸੁਧਾਰ ਲਿਆ ਨਾ, ਉਹਨੇ ਸਾਰਾ ਜਗਤ ਸੁਧਾਰ ਲਿਆ। ਜਿਹਦਾ ਆਪਣਾ ਮਨ ਸੁਧਿਆ ਗਿਆ, ਸੁਧਰ ਗਿਆ, ਮਹਾਰਾਜ ਜੀ ਕਹਿੰਦੇ ਉਹ ਸੱਚਾ ਸਿੱਖ ਹੈ, ਉਹ ਉਹਦੇ ਚਰਨਾਂ ਵਿੱਚ ਹਾਜ਼ਰ ਹੈ। ਇਹ ਭਾਈ ਅਗਲੀ ਅਖੀਰਲੀ ਤੁਕ ਵਿੱਚ ਮਹਾਰਾਜ ਜੀ ਸਦਕੇ ਜਾਂਦੇ ਹਨ, ਬਲਿਹਾਰੀ ਗੁਰ ਆਪਣੇ ਸਦਾ ਸਦਾ ਘੁੰਮ ਵਾਰਿਆ। ਮਹਾਰਾਜ ਜੀ ਕਹਿੰਦੇ ਅਸੀਂ ਸਤਿਗੁਰਾਂ ਤੋਂ ਬਲਿਹਾਰ ਜਾਂਦੇ ਹਾਂ, ਸਦਾ ਸਦਾ ਘੁੰਮ, ਸਦਾ ਹੀ ਮਹਾਰਾਜ ਜੀ ਕਹਿੰਦੇ ਸਦਾ ਸਦਾ ਘੁੰਮ ਵਾਰਿਆ ਤੋਂ ਆਪ ਕੀ ਵਾਰ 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 ਮਹਾਰਾਜ ਜੀ ਕਹਿੰਦੇ ਕੁਰਬਾਨ ਬਲਿਹਾਰ ਜਾਂਦੇ ਹਾਂ। ਗੁਰਮੁਖ ਜੀਤਾ ਮਨਮੁਖ ਹਾਰਿਆ। ਮਹਾਰਾਜ ਜੀ ਕਹਿੰਦੇ ਗੁਰਮੁਖ ਜਿੱਤ ਗਿਆ, ਮਨਮੁਖ ਹਾਰ ਪ੍ਰਾਪਤ ਕਰਕੇ ਗਿਆ। ਅਖੀਰਲੀ ਤੁਕ ਵਿੱਚ ਕਹਿ ਰਹੇ ਹਨ, ਕਹਿੰਦੇ ਭਾਈ ਸਤਿਗੁਰੂ ਜੀਓ ਗੁਰਮੁਖ ਜਨ ਜਿੱਤ ਗਏ, ਉਹਨਾਂ ਨੇ ਸੰਸਾਰ ਸਾਗਰ ਤੇ ਜਨਮ ਲੈ ਕੇ ਇਸ ਭਵ ਸਾਗਰ ਨੂੰ ਜਿੱਤ ਲਿਆ। ਤੇ ਮਹਾਰਾਜ ਜੀ ਕਹਿੰਦੇ ਮਨਮੁਖ ਜਿਹੜੇ ਹਨ ਉਹ ਹਾਰ ਕੇ ਚਲੇ ਗਏ, ਹਾਰ ਪ੍ਰਾਪਤ ਹੋਈ ਉਹਨਾਂ ਨੂੰ। ਉਹਨਾਂ ਨੂੰ ਆਮ ਲੱਗਦਾ ਕਿ ਅਸੀਂ ਜਿੱਤ ਗਏ, ਹਾਰਨਾ ਹੀ। ਮਹਾਰਾਜ ਜੀ ਕਹਿੰਦੇ ਉਹ ਹਾਰ ਕੇ ਜਾਂਦੇ ਹਨ, ਗੁਰਮੁਖ ਜਿੱਤ ਪ੍ਰਾਪਤ ਕਰ ਲੈਂਦੇ ਹਨ। ਉਹ ਜਗਤ ਵਿੱਚ ਰਹਿੰਦੇ ਵੀ ਸੁਖੀ ਅਤੇ ਲੋਕ ਵਿੱਚ ਵੀ ਉਹਨਾਂ ਨੂੰ ਸੁੱਖ ਮਿਲਦਾ ਹੈ। ਇਹ ਭਾਈ ਅੱਜ ਦੇ ਸ਼ਲੋਕ ਪੌੜੀ ਦੀ ਵਿਚਾਰ ਹੈ। ਉੱਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਬਚਨ ਕਰਦੇ ਹਨ ਜੀ। ਇੰਨੀਆਂ ਕੁ ਹਾਜ਼ਰੀਆਂ ਭਾਈ ਪ੍ਰਵਾਨ ਕਰਿਓ ਬਾਣੀ ਵਿਚਾਰ ਦੇ ਜੀ। ਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸਮਾਪਤ ਬਖਸ਼ਣ ਭਾਈ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।